ਉਹ ਆਉਂਦਾ ਨੀ ਮੇਰਾ ਜੀਜਾ ਆਉਂਦਾ ਕੁੜੇ, ਮੋਟਰਸਾਈਕਲ ਲੈ ਕੇ ਆ ਗਿਆ ਨਵਾਂ। ਵੇ ਮੁੰਡਿਆ, ਤੇਰਾ ਮਾਸੜ ਆ ਗਿਆ ਵੇ, ਹਾਰ
ਓਏ
ਲੈ ਮਾਸੜ ਦਾ ਫੋਨ ਦਾ
ਪਾ ਲਾ।
ਉਹ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ।
ਮੋਟਰਸਾਈਕਲ ਆ ਓਏ।
ਕਿਵੇਂ ਆ ਪੁੱਤ?
ਠੀਕ ਆ ਮਾਸੜਾ, ਉਹ ਕਿਵੇਂ ਆ?
ਆ ਹਾਰ ਤਾਂ ਪਾ ਦੇ, ਹਾਰ ਪਾ ਦੇ। ਹੋਰ ਠੀਕ ਆ?
ਓਏ ਮੇਰਾ ਹਾਰ ਮੇਰੇ ਮੋਟਰਸਾਈਕਲ ਤੇ ਪਾਉਣਾ ਸੀ। ਮੇਰੇ ਮੇਰੇ ਕਾ ਤੋਂ ਚੱਲ ਮੈਂ ਮੇਰੇ ਪਾ ਦੂੰ, ਮੇਰੇ ਪਾ ਦੂੰ।
ਹੋਰ
ਪਤਾ ਪੁੱਤ,
ਤੇ ਸਾਡਾ ਡੱਬਾ ਕਿੱਥੇ ਸੁੱਟਿਆ?
ਡੱਬਾ ਲੈ ਚਾਚਾ।
ਓਏ ਡੱਬਾ ਲੈ ਪੁੱਤ, ਡੱਬਾ ਲੈ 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 ਲੈ
ਉਹ ਮੈਂ ਮਰ ਜਾ ਵੇ,
ਲੈ ਕਿੱਥੇ ਲਕੋ ਕੇ
ਡੱਬਾ ਲੈ ਲੈ
ਐ ਚ ਪਾਈ ਆਉਂਦਾਗਾ ਡੱਬਾ।
ਲਿਆਇਆ? ਲੈ
ਡੱਬਾ। ਓ ਉਰੇ ਆ, ਉਰੇ ਆ, ਮੈਂ ਤੇਰੀ ਮਾਂ ਦੇ ਪਾ ਦਾਂ?
ਪਾ ਦੇ ਪਾ ਦੇ ਪਾ ਦੇ ਪਾ ਦੇ।
ਹੈ ਪਾ ਦਾਂ? ਕਿ ਉਰੇ ਆ, ਇਹ ਦੋਨੇ ਆ ਗਵਾਂਢਣਾ ਤੁਹਾਡੀ।
ਆ ਕਮਾਂਡਰ ਮੇਰੇ ਵਾਂਗੇ।
ਐ ਤਾਂ ਮੇਰੀ ਸਾਲੀ ਆ, ਮੈਨੂੰ ਪਤਾ ਹੀ ਆ, ਇਹ ਤਾਂ ਮੇਰੀ ਸਾਲੀ ਆ ਗਈ।
ਹਾਂ ਆਹੋ ਪਾ ਦੇ।
ਓਏ ਆ ਕੌਣ ਆ ਬੁੜੀ?
ਆ ਕਮਾਂ ਮਾਂ ਗਈ ਮੇਰੀ ਆ।
ਮਾਂ ਜੀ।
ਹਾਂ ਹਾਂ
ਮੇਰੀ ਗੱਲ ਸੁਣ ਤੂੰ। ਓਏ ਕਿਵੇਂ ਖੜੀ ਆ?
ਇਹਦਾ ਬਸ ਉਹੀ ਖੜੀ ਦੀ ਤੈਨੂੰ ਦੇਖਣਾ ਹੀ ਸੀਗਾ ਹਾਂ ਮੋਟਰਸਾਈਕਲ ਤੇ ਅਗਲੇ ਨਾਲ
ਉਹ ਉਹ ਮੈਂ ਕਹਿੰਦਾ ਸੀ ਵੀ ਉਹ ਆਈ ਆ, ਮੈਂ ਤਾਂ
ਤੋਹੇ ਬਸਾਂਗੇ।
ਹੈ ਲੈ ਆ ਨਾ, ਉਰੇ ਆ ਜਾਓ।
ਹਾਂ ਤੂੰ ਹਾਰ ਪਾ ਦੇ ਗਿਰਾ।
ਚੱਲ ਭੈਣ ਚੱਲ ਚੱਲ, ਕੋਈ ਨਹੀਂ ਨੀ ਜੀਜਾ।
ਭੈਣੇ ਤੂੰ ਪਵਾ ਲਾ ਹਾਰ। ਨਾ ਭੈਣੇ, ਮੈਂ ਕਿਉਂ ਪਵਾਵਾਂ?
ਓਏ ਮੈਂ ਤੁਹਾਡਾ ਜੀਜਾ,
ਨੀ ਚੱਲ ਕੋਈ ਨੀ, ਕੋਈ ਨੀ,
ਨਾ ਭੈਣੇ, ਮੈਂ ਕਿਉਂ ਪਵਾਵਾਂ ਹਾਰ? ਤੂੰ ਪਵਾ
ਜੀਜਾ ਗਾ ਤੁਹਾਡਾ
ਜੀਜਾ ਗਾ ਹਾਰ
ਲੈ ਭੈਣੇ, ਤੂੰ
ਜੀਜਾ।
ਜੀਜਾ ਕਾ ਪਵਾ ਪਵਾ ਲੈ, ਪਵਾ ਲੈ, ਕੋਈ ਨੀ, ਪਾ ਦੇ ਜੀਜਾ, ਇੱਧਰ ਪਾ ਦੇ ਹਾਰ।
ਪਵਾ ਲੈ ਹਾਰ। ਨਾ ਤੂੰ ਪਾ।
ਨਵਾਂ ਤਾਂ ਮੋਟਰਸਾਈਕਲ ਲੈ ਕੇ ਆਇਆ ਮੈਂ।
ਚੰਦਰੇ ਮੂੰਹ ਵਾਲੀ ਹਾਰ, ਵਧਾਈਆਂ
ਕਿੱਥੇ?
ਨਹੀਂ, ਮੇਰੀ ਗੱਲ ਸੁਣ,
ਜੀਜਾ ਤੈਨੂੰ।
ਵਧਾਈਆਂ ਮਾਸੜਾ ਤੈਨੂੰ
ਸੋਨੂੰ
ਤੂੰ ਹਾਰ ਪਵਾ।
ਵਧਾਈਆਂ।
ਦੋ ਦੋ ਵਾਰਾਂ ਵਧਾਈਆਂ ਵਧਾਈਆਂ। ਮਿੱਠਾ ਹਾਂ।
ਹਾਏ ਵੇ ਉਹ ਜੀਜਾ ਚੱਪਲਾਂ ਵੇ।
ਉਹ ਭੈਣ ਦੇ ਯਾਰ, ਮੈਂ ਤਾਂ ਚਾਹ ਚਾਚੀ ਭੁੱਲ ਆਇਆ।
ਬੁੱਕਾ ਹੈ ਬੰਦਾ ਇਹਦਾ ਤਾਂ
ਹਾਏ
ਮੈਂ ਆਖਿਆ ਮੇਰੀ ਸਾਲੀ ਕੋਲੇ ਜਾਣਾਗਾ, ਮੈਂ ਮੇਰੀ ਸਾਲੀ ਕੋਲੇ ਜਾਣਾ।
ਚੱਪਲਾਂ ਵੀ ਨਹੀਂ ਲਿਆਇਆ।
ਚੱਲ
ਰਿੱਛ ਵੀ ਨੱਚਣ ਲੱਗ ਜਾਂਦਾ ਸਾਲੀ ਦੇ ਨਾਂ ਤੋਂ। ਮੈਂ ਤਾਂ ਬੰਦਾਂਗਾ ਕੰਜਰ ਦਿਓ। ਲੈ ਆ ਜਾਓ।
ਆਏ ਸਾਲੀ ਪਾ ਹਾਰ, ਮੇਰੇ ਕਾ ਪਾਉਣਾਗਾ?
ਓਏ ਆਏ ਕੀ ਹੁੰਦਾਗਾ, ਆਏ ਕੀ ਆ, ਪਵਾ ਲੋ।
ਚੱਲ ਕੋਈ ਨੀ, ਪਾ
ਬੇ ਮੈਂ ਤਾਂ ਕਮਾਂਡਰ ਆਏ ਪਾ ਦੇ ਹਾਰ ਭਰਾਵਾ।
ਪਾ ਦੇ ਪਾ ਕੋਈ ਨੀ, ਕੋਈ ਨੀ, ਮੇਰੇ ਤਾਂ ਹਾਰ ਪਾਇਆ ਹੋਇਆ, ਤੂੰ ਪਵਾ ਲੈ।
ਓਏ ਤੁਹਾਨੂੰ ਮੈਂ
ਨਾਲੇ ਇਹਦਾ ਡੱਬਾ ਕਿੱਥੇ ਧਰਿਆ ਜੀ? ਤੂੰ
ਇਹਦਾ ਡੱਬਾ ਕਮਾਂਡਣ ਦਾ ਤਾਂ ਮੈਂ ਸਪੈਸ਼ਲ ਦੇ ਦੂੰਗਾ,
ਤੇ ਤਾਂ ਉਹ ਦੇਊਗਾ ਸੱਤ ਭਰਤਾ ਜਿਹਾ ਡੱਬਾ ਨੀ।
ਲਿਆ ਦੂੰਗਾ ਸੱਤ ਪਕਵਾਨੀ।
ਨਹੀਂ ਮੈਂ ਇੱਥੇ ਮੈਂ ਕਹਿੰਦੀ ਕਿ ਤੂੰ ਛਿੱਤਰ ਖਾਲੇ ਤੇਰੇ ਜੀਜਾ ਨਹੀਂ ਬੋਲਦਾ ਕਿਵੇਂ ਜੇ ਇਹ।
ਉਹ ਮੇਰਾ ਸੁਭਾਅ ਹੀ ਇਹ ਜਿਹਾ, ਸੁਭਾਅ ਹੀ ਇਹ ਜਿਹਾ ਬਾਈ ਮੇਰਾ, ਬਾਈ
ਇਹ ਤਾਂ ਆਈ ਆ, ਇਹਦਾ ਇਹਦਾ ਸੁਭਾਅ ਨਹੀਂ ਵਿਚਾਰੇ ਦਾ, ਭੋਲਾ ਗਾ, ਭੋਲਾ ਪੰਛੀ ਹੈ।
ਹੋਰ
ਬਾਈ ਮੇਰਾ ਸੁਭਾਅ ਹੀ ਇਹ ਜਿਹਾ,
ਹੋਰ ਤੇ ਮੇਰੀ ਭੈਣ ਦੇਖੀ ਤੂੰ ਬੁਲਾਈ ਤੇਜ਼ ਆ ਗਈ, ਤੂੰ ਹਾਰ ਪਾ।
ਮੇਰਾ ਸੁਭਾਅ ਹੀ ਇਹ ਜਿਹਾ।
ਮੈਂ ਤਾਂ ਲੱਗਦਾ ਭਣੇ ਤਾਂ ਕਮਲਾ ਕੁਮਲਾ ਗਾ ਤਾਂ
ਕਾਮਲਾ ਕਾਹਨੂੰ ਆ ਨੀ, ਉਹੀ ਕਾਮਲਾ ਹੋ ਰਿਹਾ ਤਾਂ ਕਾਮਲਾ ਤਾਂ ਉਹੀ ਆ।
ਕਮਲਾ ਕਾਹਨੂੰ ਆ, ਮੇਰਾ ਸੁਭਾਅ ਹੀ ਇਹ ਜਿਹਾ। ਤੂੰ ਐ ਕਰ, ਮਿੱਠਾ ਮੂੰਹ ਕਰਾ ਦੀ ਇਹਨਾਂ ਦਾ ਕੱਲ ਨੂੰ।
ਚੰਗਾ
ਆ ਉੱਥੇ ਰੱਖਿਆ ਪੁੱਤ ਆਪਣਾ ਡੱਬਾ, ਡੱਬਾ ਅੰਦਰ ਰੱਖਿਆ।
ਆ ਚਾਹ ਚਾਹ ਬਣਾ ਕੇ, ਸੱਚ ਚਾਹ ਬਣਾ ਕੇ, ਚਾਹ ਚਾਹ ਬਣਾ ਦੀ ਇਹਨਾਂ ਨੂੰ, ਚੰਗਾ।
ਚੱਲ ਮੈਂ ਡੱਬਾ ਰੱਖਾਂ, ਚਾਹ ਬਣਾਉਣਾ ਗਾ। ਹਾਂ ਚੰਗਾ।
ਚਾਹ ਬਣਾ ਲਾਂਗੇ ਚਾਹ।
ਕਹੇ ਜਾਨੀ ਭਾਈ।
ਹਾਂ ਓਏ ਮੈਂ ਆਖਿਆ ਗੱਲ ਤਾਂ ਮੰਨ ਲਓ,
ਚੱਲ ਕੋਈ ਨੀ, ਪਾ ਦੇ ਹਾਰ ਜੀ, ਪਾ ਦੇ ਭਰਾ।
ਤੂੰ ਆਪਦੇ ਮੋਟਰਸਾਈਕਲ ਦੀ ਪਾਲਾ ਹਾਰ ਹੂਰ।
ਮੰਨਦੀ ਨਹੀਂ ਸਾ।
ਤੂੰ ਪਾ ਦੇ, ਇੰਨੇ ਚਿਰ ਦੀ ਹਾਰ ਆ।
ਭਾਈ ਮੇਰੇ ਤਾਂ ਘਰ ਵਾਲੇ ਦਾ ਸੁਭਾਅ ਨਹੀਂ ਹੈਗਾ, ਮੇਰੇ ਨਾਲ ਹਾਰ ਹੂਰ ਪਾ ਦੀ ਗੱਲ ਸੀ ਭਰਾਵਾ।
ਨੀ ਤੂੰ ਉਰੇ ਉਰੇ ਲਾ, ਉਰੇ ਲਾ ਜੀ ਹਾਰ, ਤੇਰੇ ਘਰ ਵਾਲਾ ਤੈਨੂੰ ਘਰੇ ਦੇਖਣ ਜਾਊਗਾ ਵੇ।
ਨਾ ਨਾ ਭੈਣੇ, ਉਹ ਤਾਂ ਲੜਾਈ ਪੈ ਜੂਗੀ ਸਾਡੇ ਤਾਂ, ਸਾਡੇ ਘਰੇ ਲੜਾਈ ਪੈ
ਉਹ ਜਦੋਂ ਮੇਰੀ ਸਾਲੀ ਕਹੀ ਜਾਂਦੀ ਆ ਪਵਾ ਲਾ।
ਨੀ ਕੋਈ ਨੀ, ਜਿੱਦੇ ਤੇਰਾ ਜੀਜਾ ਆਇਆ ਤੇ ਮੇਰੇ ਹਾਰ ਪਵਾ ਦੀ
ਜੂਗੀ।
ਹਾਂ ਬਸ ਇਹ ਕੀ ਗੱਲ ਹੋਈ?
ਤੂੰ।
ਮੇਰੇ ਪਵਾ ਦੀ ਹਾਰ, ਤੂੰ ਪਾ ਹਾਰ, ਪਾ ਦੇ ਤੇਰਾ ਹਾਰ ਜੀਜਾ।
ਮੋਟਰਸਾਈਕਲ ਲਿਆ ਮੈਂ ਨਵਾਂ ਨਵਾਂ, ਝੂਟੇ ਦਵਾਉਂਗਾ।
ਭੈਣੇ, ਇਹ ਛਿੱਤਰ ਮਾਰੂ, ਉਹ ਡਾਂਗ ਮਾਰੂਗਾ ਤੇ।
ਨਹੀਂ, ਉਹ ਗੀਤ ਲਾ ਕੇ ਬੈਠ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊ। ਪਾ
ਹਾਂ,
ਨਾ
ਦੇ ਹਾਰ ਵੇ।
ਟੱਲੀਆਂ ਵਜਾਉਂਦਾ ਜਾਊਂ ਨੀ, ਬੈਠ ਮੇਰੇ ਮੋਟਰਸਾਈਕਲ ਤੇ, ਆ ਜਾ ਆ ਜਾ ਆ ਜਾ, ਐਂ ਕਾਹਤੋਂ ਕਰਦੀ ਐ?
ਭੈਣੇ, ਆਪਣੀ ਸਾਲੀ ਵੀ ਬਿਠਾ ਲਾ।
ਆ ਜਾ
ਭੈਣੇ
ਭਰਾਵਾ, ਉਹ ਕੱਬੇ ਸੁਭਾਅ ਦਾ, ਤੇਰੇ ਮਾਰੂਗਾ ਡਾਂਗ ਚੱਕ ਕੇ।
ਨੀ ਡਾਂਗ ਕਿੱਥੇ ਉਹਦੇ ਨੂੰ ਤਾਂ ਸੀ।
ਆ ਜਾ। ਉਹਨੂੰ ਕਿੱਥੇ ਪਤਾ ਲੱਗਦਾ ਹੈ?
ਭੈਣੇ, ਤੂੰ ਆਵੇ ਹਾਰ ਹੂਰ ਪਵਾ ਲਾ ਆਪ।
ਮੇਰੇ ਤਾਂ ਹਾਰ ਪਾਈ ਗਿਆ ਹੋਇਆ ਹੈ।
ਓਏ ਉਹ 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 ਮਗਰ ਇੱਥੇ ਦੇਖਦਾ ਆਪਾਂ ਨੂੰ, ਦੇਖਦਾ
ਤੂੰ ਤਾਂ ਊਂ ਆ ਰਹੀ ਸੀ, ਚੱਲ ਦੇਖਣ ਮਾਰੀ ਵੀ ਕੌਣ ਹੈ।
ਭੈਣੇ, ਉਹ ਮਾਰ, ਉਹ ਤਾਂ ਵੀਡੀਓ ਦੇਖ ਲੂ
ਦੇਖਣ ਵਾਲੇ ਨੇ।
ਉਹ ਤਾਂ
ਅਗਲਾ,
ਹਾਂ, ਓਏ ਆਏ
ਲੱਸੀ ਲੈਣ ਗਿਆ, ਕਿੱਥੇ ਆਊਗਾ ਹੁਣ?
ਵੀਡੀਓ ਦੇਖ ਲੂਗਾ ਤਾਂ ਅਗਲਾ।
ਚੱਲ ਕੋਈ ਨਹੀਂ, ਵੀਡੀਓ ਦੇਖ ਲੂ, ਹਾਰ ਪਾ ਦੇ, ਕੋਈ ਨਹੀਂ।
ਨਾ
ਪਵਾ ਲਾ।
ਮਾਸੜਾ ਪੀ ਵੀ ਵੱਜਦੀ ਐ ਇਹਦੀ ਤਾਂ।
ਤਾਂ ਆੜ ਬੁੜੀ ਦਾ ਸੁਭਾਅ ਨਹੀਂ ਹੈਗਾ, ਆਪਣੀ ਸਾਲੀ ਦੇ ਪਾ ਦੇ ਭਰਾਵਾ।
ਹੂੰ, ਇੱਕ ਜਣੀ ਤਾਂ ਪਵਾ ਲਓ।
ਫਿਰ ਆਪਣੀ ਸਾਲੀ ਦੇ ਪਾ ਭੂਟਾ ਤੇ ਮੇਰੇ ਕੇ ਪਾਉਣਾਗਾ।
ਐ ਭੂਟੋ ਤਾਂ ਆਪਣੀ ਮੰਨਦੀ, ਇਹਦਾ ਬਾਹਲੀ ਤੇਜ਼ ਆ ਭੂਟੋ।
ਮਾਸੜਾ ਦਾ ਹਾਰਨ ਵੀ ਵੱਜਦਾ।
ਇਹਦਾ ਤਾਂ ਪੁੱਤ ਬਾਹਲਾ ਕੁਛ ਵੱਜਦਾਗਾ, ਮੇਰਾ ਵੀ ਵੱਜਦਾ, ਫਿਰ ਤੂੰ ਮੈਨੂੰ ਮੈਨੂੰ ਕਹਿ ਦੇਂਗਾ ਹੈਂ।
ਹੋਰ ਚੱਲ ਕੋਈ ਨਾ, ਮਾ- ਹਾਰ ਪਾ ਦੇ ਮੇਰੀ ਮਾਂ ਦੇ।
ਪਵਾਉਂਦੀਆਂ ਹੀ ਨਹੀਂ ਕਾਹਦੇ।
ਜੇ ਤੇਰੀ ਚਾ ਮਾਸੀ ਨੂੰ ਕਹਿ ਦੇ ਕਾ ਪਵਾ ਲਾ।
ਪਵਾ ਦੇ ਕਰੇ, ਪਵਾ ਲਾ ਮਾਸੀ, ਕੋਈ ਨਾ
ਹੂੰ,
ਲੈ ਹੁਣ ਤਾਂ ਮੁੰਡੇ ਨੇ ਵੀ ਕਹਿਤਾ।
ਪਾ ਦੇ।
ਐਂ ਕਾਹਤੋਂ ਕਰਦੀਆਂ ਕਹਦੇ ਆਪ ਜੀਜੇ ਨਾਲ?
ਹੋਰ ਐ ਕਾਹਨੂੰ ਕਰਦੀ ਚਾ?
ਜੀਜਾ ਇਹਨਾਂ ਦਾ, ਇੱਜ਼ਤ ਤਾਂ ਰੱਖ ਲਓ ਆਏ ਦੀ, ਇੱਜ਼ਤ ਰੱਖ ਲਓ।
ਹੋਰ ਚੱਲ ਪਾ ਦੇ ਕੋਈ ਨਾ ਹਾਰ। ਹੋਰ
ਜਾ ਪੁੱਤ, ਤੂੰ ਚਾਹ ਕਰ ਲੈ।
ਮੈਂ ਤਾਂ ਨਾ ਪੁੱਤ ਗੱਲ ਸੁਣ ਲਾ, ਪ- ਚੱਪਲਾਂ ਨਹੀਂ ਪਾਈਆਂ ਪੈਰਾਂ 'ਚ, ਇੰਨਾ ਚਾਅ ਮਨਾਇਆ।
ਹੂੰ
ਮੈਂ ਕਿਹਾ ਮੇਰੀ ਸਾਲੀ ਕੋਲੇ ਜਾਣਾ ਮੈਂ, ਇਹ ਜਮੀ ਇੱਜ਼ਤ ਹੀ ਨਹੀਂ ਰੱਖਦੀਆਂ ਮੇਰੀ।
ਹੂੰ ਚੱਲ ਕੋਈ
ਡੱਬਾ ਲਿਆ ਮੈਂ ਢਿੱਡ 'ਚ ਪਾ ਕੇ ਸਾਂਭ ਕੇ, ਮੈਂ ਕਿਹਾ ਮੈਂ ਮੇਰੀ ਸਾਲੀ ਕੋਲੇ ਜਾਣਾ, ਮੈਂ ਢਿੱਡ 'ਚ ਡੱਬਾ ਪਾ ਕੇ ਲਿਆ।
ਹਾਂ, ਚੱਲ ਕੋਈ ਨਾ, ਹਾਰ ਪਾ ਦੇ।
ਮੈਂ ਮੰਨਦੀ ਮਿੱਠਾ ਮੂੰਹ ਕਰਾਉਣ ਨੂੰ ਮੈਂ ਲਿਆ ਤੁਹਾਡੇ ਖਾਤਰ ਮਠਿਆਈ, ਪਵਾ ਲਓ।
ਚੱਲ ਪਵਾ ਲਾ ਨੀ ਭੈਣੇ।
ਨਾ ਫੜ, ਮੈਂ ਤਾਂ ਨਹੀਂ ਪਵਾਉਂਦੀ ਹਾਰ ਹੂਰ।
ਇੱਕ ਵਾਰੀ ਇੱਜ਼ਤ ਰੱਖ ਲੋ ਯਾਰਾਂ ਦੀ, ਰੱਖ ਲੋ ਇੱਜ਼ਤ ਯਾਰਾਂ ਦੀ, ਰੱਖ ਲੋ ਇੱਜ਼ਤ ਯਾਰਾਂ ਦੀ, ਇੱਕ ਵਾਰੀ ਰੱਖ ਲੋ ਇੱਜ਼ਤ ਯਾਰਾਂ ਦੀ।
ਤੇਰਾ ਭੂਟਾ ਦੇ ਪਾ ਦੇ ਭਰਾਵਾ। ਇਹਦੇ ਆ ਬੰਦੇ ਤੇਰੇ ਕੋਲ ਹੱਥ।